ਲਾਈਵ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਜਿੱਥੇ ਤਸਵੀਰਾਂ ਦੀ ਦੇਖ ਸਕਦੇ ਹੋ, ਜਿੱਥੇ ਇੱਕ ਕੂਲ ਵਗਦੀ ਪਈ ਹੈ, ਪਰ ਉਹਦੇ ਜਿਹੜਾ ਮਕਾਨ ਹੈ ਪੂਰਾ ਉਹ ਜਿਹੜਾ ਡਿੱਗਣ ਦੀ ਤਗਾਰ 'ਚ ਪਹੁੰਚ ਚੁੱਕਿਆ ਹੈ। ਜੇ ਆਪਾਂ ਕਹਾਂਗੇ ਕਿ ਕੰਧਾਂ ਜਿਹੜੀਆਂ ਡਿੱਗ ਵੀ ਚੁੱਕੀਆਂ ਹੈ, ਪਰ
ਉਹ ਡੰਗੇ ਲਾਣ ਕਾਰਨ ਇੰਨਾ ਕੁ ਪਾਣੀ ਸੀ, ਬਹੁਤ ਜ਼ਿਆਦਾ ਪਾਣੀ ਸੀ। ਮੈਨੂੰ ਇਹ ਖਤਰਾ ਸੀ ਵੀ ਇਹ ਪੂਰਾ ਘਰ ਡਿੱਗ ਨਾ ਜਾਏ, ਮੇਰੇ ਬੱਚੇ ਥੱਲੇ ਨਾ ਆਏ।
ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਅਸੀਂ ਪਹੁੰਚੇ ਹਾਂ ਹਲਕਾ ਭੋਆ ਦੇ ਪਿੰਡ ਪਠਾਨ ਚੱਕ ਦੇ ਵਿੱਚ। ਸਾਂਗੀ ਸਰਕਾਰਾਂ ਦੇ ਪਾਸੋਂ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਆ, ਸਰਕਾਰਾਂ ਦੇ ਪਾਸੋਂ ਕਿ ਕੁੱਲਾਂ ਦੇ ਡੰਗੇ ਦਿੱਤੇ ਜਾਂਦੇ ਆ, ਪਰ ਇੱਥੇ ਇੱਕ ਰਿੰਕੂ ਕੁਮਾਰ ਦਾ ਘਰ ਵੀ ਹੈਗਾ। ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਜਿੱਥੇ ਤਸਵੀਰਾਂ ਦੀ ਦੇਖ ਸਕਦੇ ਹੋ, ਜਿੱਥੇ ਇੱਕ ਕੂਲ ਵਗਦੀ ਪਈ ਹੈ, ਪਰ ਉਹਦੇ ਜਿਹੜਾ ਮਕਾਨ ਹੈ ਪੂਰਾ ਉਹ ਜਿਹੜਾ ਡਿੱਗਣ ਦੀ ਤਗਾਰ 'ਚ ਪਹੁੰਚ ਚੁੱਕਿਆ ਹੈ। ਜੇ ਆਪਾਂ ਕਹਾਂਗੇ ਕਿ ਉਹ ਕੰਧਾਂ ਜਿਹੜੀਆਂ ਡਿੱਗ ਵੀ ਚੁੱਕੀਆਂ ਹੈ, ਪਰ ਰਿੰਕੂ ਨੇ ਜਿਹੜੀਆਂ ਕਿ ਆਪਣੇ ਇੱਕ ਲਾਲਚੰਦ ਕਟਾਰੂ ਚੱਕ ਉਹਦੇ ਨਾਲ ਵੀ ਅਪੀਲ ਕੀਤੀ ਗਈ ਹੈ, ਜੇ ਇੱਥੋਂ ਪਿੰਡ ਦੇ ਸਰਪੰਚ ਆ ਉਹਦੇ ਅੱਗੇ ਅਪੀਲ ਕੀਤੀ ਗਈ ਹੈ ਕਿ ਇਹ ਜੇ ਡੰਗਾ ਮੇਰੀ ਕੰਧ ਦੇ ਨਾਲ ਵੀ ਦਿੱਤਾ ਜਾਵੇ। ਪਰ ਜੇ ਗੱਲ ਕਰਾਂਗੇ ਸਰਕਾਰਾਂ ਪਾਸੋਂ ਇਹਦੀ ਕੋਈ ਵੀ ਜੇ ਸੁਣਾਈ ਜਿਹੜੀ ਨਹੀਂ ਕੀਤੀ ਜਾਇਆ ਕਰਦੀ। ਪਰ ਚਲੋ ਸਾਡੇ ਨਾਲ ਸਮੇਂ ਰਿੰਕੂ ਜੀ ਜੁੜ ਚੁੱਕੇ ਆ, ਉਹਦੇ ਨਾਲ ਗੱਲਬਾਤ ਵੀ ਕਰਾਂਗੇ, ਉਹ ਕਿੱਦਾਂ ਦੀ ਉਹਦੀ ਆਪ ਬੀਤੀ ਆ ਤੁਹਾਨੂੰ ਖੁਦ ਸੁਣਾਉਂਦੇ ਆ। ਹਾਂਜੀ।
ਪਰ ਪਹਿਲੇ ਮੈਂ ਗਿਆ ਮੈਂਬਰਾਂ ਕੋ ਸਰ, ਵੀ ਮੈਂਬਰਾਂ ਨੂੰ ਕਹਾਂ ਵੀ ਹਾਂ ਪਾਣੀ ਆ ਰਿਹਾ। ਮੈਂਬਰਾਂ ਨੇ ਮੇਰੀ ਸੁਣੀ, ਸਰਪੰਚ ਨੂੰ ਕਿਹਾ ਵੀ ਇੱਧਰ ਡੰਗਾ ਲਾ ਦਿਓ, ਕਹਿੰਦਾ ਮੈਂ ਨਹੀਂ ਲਾ ਸਕਦਾ, ਕਹਿੰਦਾ ਤੁਸੀਂ ਜੋ ਕਰਨਾ ਕਰ ਲਓ। ਬਾਕੀ ਗਿਆ ਮੈਂ ਕਟਾਰੂ ਚੱਕ ਲਾਲ ਚੰਦ ਕੋ, ਮੈਂ ਕਿਹਾ ਜਨਾਬ ਦੇਖੋ ਆਣ ਕੇ ਮੇਰੇ ਛੋਟੇ ਛੋਟੇ ਬੱਚੇ ਆ, ਧੀਆਂ ਮੇਰੀਆਂ, ਮੈਂ ਧੀਆਂ ਨੂੰ ਲੈ ਕੇ ਬੈਠੇ ਦਾ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਹਫ਼ਤੇ ਬਾਅਦ ਹੋ ਜਾਏਗਾ। ਤੇ ਹਫ਼ਤਾ ਕੀ, ਇੱਥੇ ਦਸ ਮਹੀਨੇ ਹੋ ਗਿਆ, ਕਿਸੇ ਨੇ ਸਾਡਾ ਹਾਲ ਨਹੀਂ ਪੁੱਛਿਆ, ਕੁਛ ਨਹੀਂ ਪੁੱਛਿਆ। ਹੁਣ ਕੰਧਾਂ ਡਿੱਗ ਪਈਆਂ। ਕੱਲ੍ਹ ਬਾਰਿਸ਼ ਇੰਨੀ ਸੀ, ਮੈਂ ਆਪਣੀਆਂ ਬੱਚੀਆਂ ਨੂੰ ਲੈ ਕੇ ਇੱਕ ਸਾਈਡ ਤੇ ਬੈਠਾ ਸੀ ਵੀ ਇਹ ਹੁੰਦਾ ਵੀ ਪੂਰਾ ਘਰ ਨਾ ਡਿੱਗ ਜੇ। ਮੈਨੂੰ ਇਹੋ ਹੀ ਖਤਰਾ ਆ ਵੀ ਮੇਰੇ ਬੱਚੇ ਛੋਟੇ ਛੋਟੇ ਹੁੰਦੇ ਆ, ਕਦੇ ਮੈਂ ਦਿਹਾੜੀ ਲਾਉਣ ਜਾਂਦਾ, ਬਾਹਰ ਅੰਦਰ ਜਾਂਦਾ, ਮੰਨ ਲਓ ਵੀ ਬੱਚੇ ਘਰ ਹੁੰਦੇ ਆ, ਡਿੱਗ ਪੈਣ, ਉਹਦਾ ਜ਼ਿੰਮੇਵਾਰ ਕੋਈ ਵੀ ਹੈ ਨਹੀਂ, ਨਾ ਸਰਪੰਚ ਆ, ਕੋਈ ਮੈਂਬਰ ਆ, ਕੁਛ ਵੀ ਨਹੀਂ ਹੈ।
ਰਿੰਕੂ ਜੀ, ਇਹ ਤੇ ਬਾਕੀ ਇਹ ਕੰਧਾਂ ਡਿੱਗਣ ਦਾ ਕੀ ਕਾਰਨ ਹੈਗਾ? ਕੰਧਾਂ ਕਿੱਦਾਂ ਡਿੱਗੀਆਂ, ਕੀ ਕਾਰਨ ਹੈਗਾ ਕੰਧ ਡਿੱਗਣ ਦਾ?
ਭਾਜੀ ਕੂਲ ਦਾ ਆ, ਕੂਲ ਇੱਥੇ ਪੰਜ ਪੰਜ ਫੁੱਟ ਮਿੱਟੀ ਸੀ। ਜਦੋਂ ਸਰਪੰਚ ਨੇ ਇੱਥੋਂ ਕੂਲ ਕਢਵਾਈ ਸੀ, ਇਹ ਸਾਰੀ ਮਿੱਟੀ ਪਟਾਤੀ ਸੀ। ਇਹ ਜਿੱਦਬਾਈ ਨਾਲ ਹੋਇਆ ਕੰਮ। ਮੈਂ ਬਥੇਰਾ ਉਹਨੂੰ ਹੱਥ ਜੋੜਨ ਦਾ ਵੀ ਸਰਪੰਚ ਸਾਹਿਬ ਕਰ ਲਓ, ਪਿੱਛੇ ਵੀ ਸਰਪੰਚ ਉਹੀ, ਹੁਣ ਵੀ ਉਹੀ। ਇਹ ਕਹਿੰਦਾ ਤੂੰ ਜੋ ਕਰਨਾ ਕਰ ਲੈ, ਕਹਿੰਦਾ ਮੈਂ ਨਹੀਂ ਲਾ ਸਕਦਾ ਡੰਗਾ। ਇਹ ਦੇਖੋ, ਇਹ ਸਾਰੇ ਡੰਗੇ ਲੱਗਦੇ ਆ, ਇੱਧਰ ਪਿੱਛੇ ਦੇਖੋ, ਸਿਰਫ ਸਾਡੇ ਘਰ ਲਾਗੋਂ ਆਣ ਕੇ ਇਹਨੇ ਡੰਗਾ ਨਹੀਂ ਲਾਇਆ। ਲਾਗਤ ਬਾਈ ਨਾਲ।
ਰਿੰਕੂ ਜੀ, ਇਹ ਦੇਖਿਆ ਜਾਵੇ ਇਹ ਇੱਕ ਬੰਦੀ ਜਗ੍ਹਾ ਹੈਗੀ ਹੈ, ਇੱਥੇ ਡੰਗਾ ਦਿੱਤਾ ਗਿਆ ਹੈ। ਇਹ ਜੇ ਗੱਲ ਕਰਾਂਗੇ ਤੇ ਇੱਕ ਰਿਹਾਇਸ਼ੀ ਇਲਾਕਾ ਹੈਗਾ, ਇੱਥੇ ਡੰਗਾ ਕਿਉਂ, ਕੀ ਦੇਣ ਕਾਰਨ, ਕੀ ਕਾਰਨ ਹੈ ਜਾਂ ਡੰਗਾ ਨਹੀਂ ਦੇਣ ਦਾ? ਤਾਂ ਨਾ ਕਿਹਾ ਸਰਪੰਚ ਦੀ ਕੋਈ ਲਾਗਤਬਾਜ਼ੀ ਹੈਗੀ ਆ?
ਇਹੋ ਹੀ ਗੱਲ ਆ ਜੀ। ਇਹ ਕਹਿੰਦਾ ਵੀ ਲਾਗਤ ਬਾਈ ਨਾਲ ਗੁੱਸੇ ਨਾਲ ਕਹਿੰਦਾ ਮੈਂ ਨਹੀਂ ਲਾ ਸਕਦਾ। ਇਹਨੇ ਇੱਧਰ ਲਾਤਾ, ਦੇਖੋ ਜ- ਇੱਧਰ ਦੇਖੋ, ਬਿਲਕੁਲ ਬੰਦ ਜਗ੍ਹਾ ਤੇ ਲਾਤੇ ਦਾ, ਸਾਹਮਣੇ ਘਰ ਆ ਤੇ ਇੱਧਰ ਨਹੀਂ ਡੰਗਾ ਲਾਇਆ, ਜਿੱਦਬਾਈ ਨਾਲ ਨਹੀਂ ਲਾਇਆ ਜੀ।
ਹੁਣ ਇੱਧਰ ਦੇਖੋ, ਗਲੀ ਵਗੈਰਾ ਵੀ ਹੈ, ਸਾਰੇ ਗਲੀਆਂ ਚੱਲਦੀਆਂ ਸਾਡੇ ਇੱਧਰ। ਦੇਖੋ, ਮੈਂ ਤਿੰਨ ਟਰਾਲੀਆਂ ਮਿੱਟੀਆਂ ਵੀ ਪਵਾਈ ਸੀ, ਪਰ ਇੱਥੇ ਗੱਲ ਹੀ ਨਹੀਂ ਬਣੀ, ਉਹ ਸੁਣਦਾ ਹੀ ਨਹੀਂ ਕਿਸੇ ਦੀ ਜੀ ਸਰਪੰਚ ਵੀ।
ਤੁਸੀਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਉਹਦੇ ਕੋਲ ਵੀ ਗਏ ਹੋ, ਆਪਣੇ ਪਰਿਵਾਰ ਨੂੰ ਲੈ ਕੇ ਉਹਨਾਂ ਕੋਲ ਗਏ ਹੋ, ਉਹਦੇ ਮੱਕੀ ਗ੍ਰਹਿ ਖਾਨੇ ਗਏ ਹੋ, ਤੁਸੀਂ ਕਿਆ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਉੱਥੋਂ ਦਾ ਪਾਸੋਂ?
ਉਹਨਾਂ ਨੇ ਬੋਲਿਆ ਸੀ ਵੀ ਪਾਣੀ ਘਟਦਾ ਤੇ ਤੁਹਾਡਾ ਡੰਗਾ ਲੱਗ ਜਾਏਗਾ, ਤੇ ਦਸ ਮਹੀਨੇ ਹੋ ਗਿਆ, ਅੱਜ ਤੱਕ ਡੰਗਾ ਨਹੀਂ ਲੱਗਿਆ। ਮੇਰਾ ਸਾਰਾ ਘਰ ਢੱਠ ਗਿਆ। ਮੈਂ ਇੱਕ ਦਿਹਾੜੀਦਾਰ ਬੰਦਾ ਆ, ਮੈਂ ਦਿਹਾੜੀ ਇੱਕ ਇੱਕ ਰੁਪਿਆ ਇਕੱਠਾ ਕਰਕੇ ਬੜੀ ਮੁਸ਼ਕਲੇ ਲਾਇਆ ਸੀ। ਹੁਣ ਇੱਧਰ ਤੁਸੀਂ ਫੋਟੋ ਦੇਖ ਸਕਦੇ ਹੋ, ਸਾਰੀਆਂ ਨੀਹਾਂ ਨਿਕਲ ਗਈ ਦੀਆਂ।
ਤੇ ਕਿਆ ਤੁਹਾਨੂੰ ਕੀ ਲੱਗਦਾ ਕਿ ਸਰਕਾਰਾਂ ਪਾਸੋਂ ਵੋਟਾਂ ਦੇ ਟਾਈਮ ਤੇ ਆ ਕੇ ਵਾਅਦੇ ਦੇ ਦਾਅਵੇ ਕੀਤੇ ਜਾਂਦੇ ਆ, ਜਿਸ ਟਾਈਮ ਤੇ ਕੋਈ ਗਰੀਬ ਬੰਦੇ ਦਾ ਕੰਮ ਪੈਂਦਾ ਤੇ ਫਿਰ ਉਸ ਟਾਈਮ ਤੇ ਉਹ ਤੁਹਾਨੂੰ ਆਸ਼ਵਾਸਨ ਦਿੰਦੇ ਆ, ਅਸੀਂ ਵਾਅਦੇ ਖੋਖਲੇ ਹੁੰਦੇ ਨਜ਼ਰ ਆਏ ਆ ਸਰਕਾਰਾਂ ਦੇ?
ਹਾਂਜੀ, ਜਦੋਂ ਵੋਟ ਲੱਗਦੇ ਆ ਕਹਿੰਦੇ ਵੀ ਕੋਈ ਗੱਲ ਨਹੀਂ, ਅੱਜ ਵੋਟ ਪੈ ਜਾਣਗੇ ਤੇ ਤੁਹਾਡਾ ਇਹ ਘਰ ਹੋ ਜਾਏਗਾ, ਇਹ ਵਧੀਆ ਹੋ ਜਾਏਗਾ। ਹੁਣ ਵੋਟ ਪਾਏ ਦੇ ਵੀ ਕਿੰਨਾ ਟਾਈਮ ਹੋ ਗਿਆ, ਅੱਜ ਤੱਕ ਕਿਸੇ ਨੇ ਪੁੱਛਿਆ ਨਹੀਂ। ਕੰਧ ਡਿੱਗ ਪਈ, ਸਰਪੰਚ ਤੱਕ ਘਰ ਨਹੀਂ ਆਏ ਜੀ।
ਤੇ ਕਿਆ ਜਿੱਦਾਂ ਕਿ ਤੁਸੀਂ ਵੀਡੀਓ ਬਲਾਕ ਦੇ ਦਫ਼ਤਰ ਵੀ ਗਏ ਹੋ, ਗਰੋਟੇ ਵਿੱਚ ਗਏ ਹੋ, ਤੁਹਾਨੂੰ ਗਰੋਟੇ ਕੀ ਆਸ਼ਵਾਸਨ ਦਿੱਤਾ ਗਿਆ?
ਗਰੋਟੇ ਵੀ ਇਹੋ ਜਿਹੜਾ ਸਾਈਨ ਕੀਤੇ ਦੇ ਨਾ, ਐ ਰਿਪੋਰਟ ਦਿੱਤੀ ਸੀ, ਉਹ ਸਾਈਨ ਕੀਤੇ ਆ, ਬਸ ਕਹਿੰਦੇ ਹੋ ਜਾਏਗਾ। ਉਦੋਂ ਥੋੜੀ ਜੀ ਕੰਧ ਲੱਗੀ ਦੀ ਸੀ, ਇਹਨਾਂ ਨੇ ਕਿਸੇ ਨੇ ਸੁਣੀ ਨਹੀਂ ਆ, ਪੂਰੀਆਂ ਕੰਧਾਂ ਡਿੱਗ ਪਈਆਂ।
ਤੁਹਾਨੂੰ ਕੀ ਲੱਗਦਾ ਕਿ ਅਗਰ ਜੇ ਇਹ ਡੰਗਾ ਤੁਹਾਡੇ ਮੱਕੀ ਮਕਾਨ ਦੇ ਨਾਲ ਦਿੱਤਾ ਹੁੰਦਾ ਤੇ ਤੁਹਾਡਾ ਜਿਹੜਾ ਮਕਾਨ ਜਿਹੜਾ ਡਿੱਗਿਆ ਪਰ ਡਿੱਗਣ ਤੋਂ ਜਿਹੜਾ ਬਚ ਸਕਦਾ ਸੀ?
ਹਾਂਜੀ, ਬਚ ਸਕਦਾ। ਇਹ ਡੰਗਾ ਲੱਗ ਜਾਂਦਾ ਤੇ ਇਹ ਕੰਧ ਡਿੱਗਣੀ ਨਹੀਂ ਸੀ, ਕੁਛ ਨਹੀਂ ਹੋਣਾ, ਪਰ ਇਹਨਾਂ ਨੇ ਡੰਗਾ ਲਾਇਆ ਹੀ ਨਹੀਂ ਜੀ। ਇਹ ਕਹਿਣ ਦੇ ਇੱਥੇ ਗਲੀ ਹੈ, ਜਾਂ ਗਲੀ ਹੁੰਦੀ ਤੇ ਡੰਗਾ ਤੇ ਲੱਗਣਾ ਚਾਹੀਦਾ ਸੀ। ਇਹੋ ਹੀ ਦੱਸਣ ਦੇ ਪੰਜ ਪੰਜ ਫੁੱਟ ਮਿੱਟੀ ਸੀ। ਜਦੋਂ ਇਹ ਕੂਲ ਸਾਫ਼ ਕਰਨ ਆਏ, ਸਰਪੰਚ ਨੇ ਲਾਗ ਦਵਾਈ ਨਾਲੇ ਮਿੱਟੀ ਪਟਾਤੀ ਸੀ।
ਤੇ ਸਰਪੰਚ ਕੌਣ ਹੈਗਾ ਤੁਹਾਡਾ, ਕੀ ਨਾਮ ਹੈ ਸਰਪੰਚ ਦਾ?
ਰੂਪ ਲਾਲ।
ਤੇ ਕਿਆ ਤੁਹਾਨੂੰ ਕੋਈ ਰੰਜਿਸ਼ਬਾਜੀ ਰੱਖਦਾ ਉਹ?
ਰੰਗ ਦਵਾਈ ਰੱਖਦਾ। ਪਹਿਲੇ ਉਹ ਕਹਿੰਦਾ ਸੀ ਵੀ ਹਾਂ, ਜਦੋਂ ਮੈਂ ਘਰ ਨਹੀਂ ਹੁੰਦਾ, ਬੱਚਿਆਂ ਨੂੰ ਵੀ ਕਹਿੰਦਾ ਸੀ ਵੀ ਤੁਹਾਡਾ ਘਰ ਢਾਹ ਦੇਣਾ ਹੈਂ, ਤੁਹਾਡਾ ਇਦਾਂ ਕਰ ਦੇਣਾ, ਉਦਾਂ ਕਰ ਦੇਣਾ। ਉਹੀ ਇਹਨੇ ਕਰਕੇ ਦਿਖਾ ਦਿੱਤਾ। ਦੇਖੋ, ਇਹ ਦੇਖੋ, ਪੂਰਾ ਡੰਗਾ ਲਾਇਆ ਦਾ, ਪਾਣੀ ਇੰਨਾ ਕਹੀਂ ਇੱਥੇ, ਅਹ ਇਹਦੇ ਵਜ੍ਹਾ ਕਾਰਨ ਹੀ ਮੇਰਾ ਘਰ ਡਿੱਗ ਪਿਆ।
ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਡੰਗਾ ਲਾਇਆ ਦਾ ਤੇ ਇਹਦਾ ਕੋਈ ਫਾਇਦਾ ਹੈਗਾ ਕਿਸੇ ਨੂੰ?
ਇਹਦਾ ਕਿਸੇ ਨੂੰ ਫਾਇਦਾ ਨਹੀਂ ਹੈ, ਨੁਕਸਾਨ ਮੇਰਾ ਜੀ, ਕਿਸੇ ਨੂੰ ਕੀ ਫਾਇਦਾ?
ਅੱਛਾ ਰਿੰਕੂ ਜੀ, ਇੱਕ ਚੀਜ਼ ਉਹ ਦੇਖੀ ਜਾਂਦੀ ਹੈ ਕਿ ਸਕੂਲ ਦੇ ਵਿੱਚ ਇੱਥੇ ਇੱਕ ਬੰਨ ਮਾਰਿਆ ਗਿਆ ਹੈ, ਇਹ ਕੀ ਕਾਰਨ ਹੈਗਾ ਬੰਨ ਮਾਰਨ ਦਾ?
ਹਾਂਜੀ, ਇਹ ਬੰਨ ਮਾਰਨ ਦਾ ਕਾਰਨ ਆ ਵੀ ਹਾਂ ਦੇਖੋ, ਜਿਹੜਾ ਕੋਠਿਆਂ ਵਾਲਾ ਸਰਪੰਚ ਹੈ, ਉਹਨਾਂ ਨੇ ਕੂਲ ਦਾ ਕੰਮ ਲਾਇਆ ਦਾ। ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਸਰ ਵੀ ਇੱਥੇ ਡੰਗਾ ਲਾਓ, ਕਹਿੰਦਾ ਠੀਕ ਹੈ। ਮੈਂ ਦਿਹਾੜੀ ਚੱਲ ਗਿਆ, ਉਹਨਾਂ ਨੇ ਡੰਗਾ ਉੱਥੇ ਲਾਤਾ। ਉਹ ਡੰਗੇ ਲਾਉਣ ਕਾਰਨ ਇੰਨਾ ਕੁ ਪਾਣੀ ਸੀ, ਬਹੁਤ ਜ਼ਿਆਦਾ ਪਾਣੀ ਸੀ। ਮੈਨੂੰ ਇਹ ਖਤਰਾ ਸੀ ਵੀ ਇਹ ਪੂਰਾ ਘਰ ਡਿੱਗ ਨਾ ਜਾਏ, ਮੇਰੇ ਬੱਚੇ ਥੱਲੇ ਨਾ ਆਏ।
ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਡੰਗਾ ਉੱਥੇ ਲਾਉਣਾ, ਇੱਥੇ ਪਾਣੀ ਜਮ੍ਹਾਂ ਹੋਣਾ, ਕਿ ਤੁਹਾਡੇ ਜਾਂ ਮਕਾਨ ਨੂੰ ਹੋਰ ਵੀ ਜ਼ਿਆਦਾ ਨੁਕਸਾਨ ਹੋਏਗਾ ਇਹਦੇ ਨਾਲ?
ਹਾਂਜੀ, ਬਹੁਤ ਜ਼ਿਆਦਾ ਹੈ। ਦੇਖੋ ਹਾਂ, ਸਾਰੀ ਮਿੱਟੀ ਆ ਗਈ ਹੈ ਜੀ, ਪਾਣੀ ਲੱਗਣ ਨਾਲ ਬਿਲਕੁਲ ਆ ਗਈ ਮਿੱਟੀ। ਮੈਨੂੰ ਇਹ ਹੈ ਵੀ ਪੂਰਾ ਘਰ ਹੀ ਡਿੱਗ ਪੈਣਾ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲੋਂ?
ਮੈਂ ਮੰਗ ਕਰਨਾ ਵੀ ਮੇਰਾ ਡੰਗਾ ਲੱਗਣਾ ਚਾਹੀਦਾ ਜੀ, ਇਹ ਪੂਰਾ ਕੰਪਲੀਟ ਹੋਣਾ ਚਾਹੀਦਾ, ਹੋਰ ਕੁਛ ਨਹੀਂ ਮੈਂ ਮੰਗਦਾ।
ਐਸੀ ਸਾਡੇ ਨਾਲ ਰਿੰਕੂ ਜਿਹੜੇ ਇਸ ਘਰ ਦੇ ਮੁਖੀਆ ਹੈਗੇ ਆ, ਉਹਨਾਂ ਨਾਲ ਸਾਡੀ ਗੱਲਬਾਤ ਵੀ ਹੋਈ ਹੈ, ਤੁਹਾਨੂੰ ਉਹਦੀ ਜ਼ੁਬਾਨੀ ਸੁਣਾਇਆ ਗਿਆ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਇਹ ਡੰਗਾ ਕਿਤੇ ਦਿੱਤਾ ਜਾਂਦਾ ਤੇ ਮੇਰੇ ਜਿਹੜੇ ਮਕਾਨ ਦਾ ਬਚਾਅ ਵੀ ਹੋ ਸਕਦਾ ਸੀ। ਮੈਂ ਬਿਲਕੁਲ ਤੁਹਾਨੂੰ ਹਲਚਲ ਪੰਜਾਬ ਦੇ ਉੱਪਰ ਲਾਈਵ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਖਾਰ ਦੇ ਨਾਲ ਜੇ ਥੱਲੋਂ ਇਹਦੀਆਂ ਨੀਹਾਂ ਬਿਲਕੁਲ ਖੋਖਲੀਆਂ ਹੋ ਚੁੱਕੀਆਂ ਆ, ਇਹ ਕਿਸੇ ਵੀ ਟਾਈਮ ਜਿਹੜਾ ਮਕਾਨ ਪੂਰਾ ਡਿੱਗ ਵੀ ਸਕਦਾ ਆ। ਪਰ ਉਹਨਾਂ ਨੇ ਪ੍ਰਸ਼ਾਸਨ ਅੱਗੇ ਵੀ ਮੰਗ ਕੀਤੀ ਹੈ ਤੇ ਆਪਣੇ ਪਿੰਡ ਦੇ ਸਰਪੰਚ ਨੂੰ ਵੀ ਦੁਹਾਰ ਲਾਈ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ। ਅਗਰ ਜੇ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਜੇ ਸਾਡੇ ਕੋਈ ਇੱਥੇ ਬ- ਜਦੋਂ ਮਕਾਨ ਡਿੱਗਿਆ ਸੀ, ਪਿੱਛੋਂ ਇੰਨਾ ਕਹਿ ਸਕਦੇ ਕਿ ਜੋ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ। ਚਲੋ ਇੱਥੋਂ ਦੇ ਸਰਪੰਚ ਰੂਪ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਬ- ਕਹਿਣਾ ਇਸ ਬਾਰੇ 'ਚ। ਮੈਂ ਸ਼ਮੀ ਸਨੋਤਰਾ, ਹਲਚਲ ਪੰਜਾਬ ਦੀ, ਪਠਾਨਕੋਟ।
ਮੈਂ ਸਰਪੰਚ ਪਠਾਨ ਚੱਕ ਤੋਂ ਰੂਪ ਲਾਲ। ਜੋ ਰਿੰਕੂ ਦਾ ਘਰ ਦਾ ਮਸਲਾ ਹੈ, ਉਹ ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਮਕਾਨ ਢਹਿ ਜੇ, ਡਿੱਗ ਜੇ, ਇਸ ਵਿੱਚ ਮੈਂ ਰਾਜੀ ਨਹੀਂ ਹੈਗਾ। ਉਹ ਪਲੱਸ ਇਹ ਹੈ ਕਿ ਉਹ ਜਿੱਥੇ ਰਿੰਕੂ ਨੇ ਮਕਾਨ ਬਣਾਇਆ, ਉਹ ਪੂਲ ਦੀ ਬਰਮ ਹੈਗੀ ਹੈ, ਉਹਨੇ ਬਰਮ ਦੇ ਉੱਤੇ ਕੰਧ ਬਣਾ ਲਈ ਆ, ਉਹ ਡਿੱਗ ਗਈ ਆ। ਉੱਥੇ ਪੰਜਾਹ ਘਰ ਦਾ ਪਿੱਛੇ ਰਾਹ ਹੈ। ਜੇ ਪਿੰਡਾਂ ਵੱਲੋਂ ਜੇ ਮੈਂ ਰਾਹ ਡ- ਉਹਦਾ ਡੰਗਾ ਲਾਣਾ, ਪੰਜਾਹ ਘਰ ਦਾ ਰਸਤਾ ਬਲਾਕ ਹੋ ਜਾਂਦਾ ਹੈ। ਤੇ ਇਹ ਗੱਲ ਤਾਂ ਬੀਤੇ ਸਮੇਂ ਤੋਂ ਪਹਿਲਾਂ ਨਿਸ਼ਾਨਦੇਹੀ ਹੋ ਚੁੱਕੀ ਹੈ ਇਹਦੀ। ਇਹਦਾ ਪਲੱਸ ਮਕਾਨ ਵਿੱਚ ਆ ਗਿਆ ਸੀ, ਸਰਕਾਰੀ ਮੁਲਾਜ਼ਮ ਇਹਦੇ ਜੇਸੀਬੀ ਆਦੀ ਢਾਉਣ ਲੱਗੇ ਸੀ। ਪਿੰਡ ਨੇ, ਪੰਚਾਇਤ ਨੇ ਕਿਹਾ ਕੋਈ ਗੱਲ ਨਹੀਂ, ਗਰੀਬ ਬੰਦਾ ਕੁਛ ਟਾਈਮ ਪੇ ਪਾ ਕੇ ਤੇ ਆਪਣੀ ਦੀਵਾਰ ਆਪਣੀ ਗਾਂਹ ਪਿੱਛੇ ਜਿੱਥੇ ਆ ਉੱਥੇ ਕਰ ਲੇਗਾ। ਪਲੱਸ ਰਿੰਕੂ ਨੇ ਕੀਤੀ ਨਹੀਂ, ਤੇ ਮੈਂ ਨਹੀਂ ਚਾਹੁੰਦਾ ਵੀ ਰਿੰਕੂ ਦਾ ਮਕਾਨ ਡਿੱਗ ਜੇ, ਨਾ ਮੈਂ ਇਸ ਵਿੱਚ ਖੁਸ਼ ਹਾਂ। ਮੈਂ ਡੰਗਾ ਲਾਉਣਾ ਚਾਹੁੰਦਾ। ਜੇ ਸਰਕਾਰੀ ਅਧਿਕਾਰੀ ਕੋਈ ਵੀ ਆ ਕੇ ਕਹਦੇ ਸਹੀ ਹੈ, ਤੇ ਮੈਂ ਡੰਗਾ ਲਾਉਣ ਚ ਰਾਜੀ ਹਾਂ। ਜਿੱਧਰ ਮਰਜ਼ੀ ਕਹਿਣਗੇ, ਮੈਂ ਉੱਧਰ ਰਾਜੀ ਹਾਂ ਡੰਗਾ ਲਾਉਣ ਨੂੰ।
ਤੁਹਾਨੂੰ ਕੀ
ਜੀ, ਉਹ ਦੀਵਾਰ ਬਿਲਕੁਲ ਨਿਸ਼ਾਨਦੇਹੀ ਹੋ ਚੁੱਕੀ ਹੈ ਬੀਤੇ ਸਮੇਂ ਤੋਂ ਪਹਿਲਾਂ। ਇਸ ਤੋਂ ਦਸ ਸਾਲ ਪਹਿਲਾਂ ਪੰਚਾਇਤ ਸੀ, ਉਹਨੇ ਆ ਕੇ ਪੰਚਾਇਤ ਤੇ ਬੈਠੀ ਸੀ, ਬਹਿ ਕੇ ਹੀ ਮਸਲਾ ਹੱਲ ਹੋਇਆ ਸੀ। ਕੋਈ ਗੱਲ ਨਹੀਂ, ਗਰੀਬ ਬੰਦਾ ਤੇ ਅੱਜ ਮਕਾਨ ਨਹੀਂ ਤੋੜਨ ਦੀ ਹਿੰਮਤ ਹੈਗੀ, ਕੁਛ ਟਾਈਮ ਪਾ ਕੇ ਤੋੜ ਕੇ ਜਿੱਥੇ ਦਾ ਕੰਧ ਦਾ ਸਹੀ ਬਣਦੀ ਚਾਰ ਮਰਲੇ, ਇਹ ਚਾਰ ਮਰਲੇ ਵਿੱਚ ਹੀ ਲਵੇਗਾ, ਜਦ ਕਿ ਚਾਰ ਮਰਲੇ ਨੇ ਮੁੱਲ ਲੈ ਚੁੱਕਿਆ ਕਿਸੇ ਕੋਲ ਤੇ ਮੱਲੀ ਹੈ ਪੰਜ ਮਰਲੇ। ਇਹ ਦੇਖ ਲਓ, ਆ ਕੇ ਦੇਖ ਲਓ। ਜੇ ਕਹਿੰਦੇ ਹੋ ਤੇ ਦੀਵਾਰ ਜਿੱਥੇ ਕਹਿੰਦੇ, ਜੇ ਰਾਹ ਬੰਦ ਕਰਨਾ ਚਾਹੁੰਦੇ ਹੋ ਤੇ ਰਾਹ ਬੰਦ ਕਰ ਦਿਓ, ਮੇਰੇ ਵੱਲ ਕੋਲ ਕੋਈ ਨਹੀਂ। ਮੈਂ ਇਹਦੀ ਕੰਧ ਜਿੱਥੇ ਹੈ ਉੱਥੇ ਡੰਗਾ ਲਾ ਦਾਂਗਾ ਮੈਂ।